ਦਾ ਜਿਹੜੇ ਏਜੰਡੇ ਨੇ, ਨੈਸ਼ਨਲ ਲੋਕ ਸੇਵਾ ਪਾਰਟੀ ਜੋ ਮਾਨਵਤਾ ਦੀ ਸੇਵਾ ਦੇ ਲਈ ਪਿਛਲੇ ਸਮੇਂ ਇਸ ਪਾਰਟੀ ਦਾ ਗਠਨ ਕੀਤਾ ਗਿਆ ਔਰ ਅੱਜ ਤੁਹਾਡੇ ਨਾਲ ਮੁਲਾਕਾਤ ਕਰਨ ਦਾ ਜੋ ਸਾਨੂੰ ਮੌਕਾ ਮਿਲਿਆ ਕਿ ਅਸੀਂ ਮੀਡੀਆ ਦੇ ਰਾਹੀਂ ਆਪਣੇ ਵਿਚਾਰਾਂ ਨੂੰ ਤੁਹਾਡੇ ਅੱਗੇ ਰੱਖ ਸਕੀਏ। ਸਭ ਤੋਂ ਪਹਿਲਾਂ ਤਾਂ ਮੈਂ ਇਸ ਮੀਡੀਆ ਦੇ ਰਾਹੀਂ ਇਹ ਗੱਲ ਦੱਸਣਾ ਚਾਹੁੰਦਾ, ਜਿਹੜੀ ਨੈਸ਼ਨਲ ਲੋਕ ਸੇਵਾ ਪਾਰਟੀ ਆ, ਇਹ ਸਮਾਜ ਸੇਵਕ ਲੋਕਾਂ ਦੀ ਪਾਰਟੀ ਆ ਔਰ ਇਸ ਪਾਰਟੀ ਨੂੰ ਬਣਾਉਣ ਦੇ ਵਿੱਚ ਧਾਰਮਿਕ ਲੀਡਰ, ਸਮਾਜਿਕ ਲੀਡਰ ਤੇ ਰਾਜਨੀਤਿਕ ਲੀਡਰਾਂ ਦਾ ਵੱਡਾ ਯੋਗਦਾਨ ਆ। ਇਸ ਪਾਰਟੀ ਦੇ ਜਿਹੜਾ ਮਕਸਦ ਆ, ਉਹ ਸਮਾਜ ਦੀਆਂ ਮੁਸ਼ਕਲਾਂ ਦਾ ਹੱਲ ਕਰਨ ਦੇ ਲਈ ਇਸ ਪਾਰਟੀ ਨੂੰ ਬਣਾਇਆ ਗਿਆ ਆ। ਔਰ ਜਿਹੜੇ ਮਸਲੇ ਸਮਾਜ ਦੇ ਵਿੱਚ ਆਏ ਦਿਨ ਅਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ, ਜਿਹੜਾ ਗਰੀਬ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਆ ਔਰ ਜਿਹੜਾ ਸਮਾਜ ਨੂੰ ਅਸੀਂ ਬਣਾਉਣਾ ਚਾਹੁੰਦੇ ਆ, ਲੇਕਿਨ ਉਹ ਸਮਾਜ ਦੇ ਵਿੱਚ ਬਹੁਤ ਤਰ੍ਹਾਂ ਦੀ ਜਿਹੜੀ ਨਫ਼ਰਤ ਤੇ ਫੁੱਟ। ਨੈਸ਼ਨਲ ਲੋਕ ਸੇਵਾ ਪਾਰਟੀ ਦਾ ਗਠਨ ਕੀਤਾ ਗਿਆ ਪਿਛਲੇ ਸਮੇਂ ਔਰ ਇਸ ਪਾਰਟੀ ਦੇ ਵਿੱਚ ਸਮਾਜ ਸੇਵਾ ਕਰਨ ਵਾਲੇ ਲੋਕ ਹੀ ਕੰਮ ਕਰ ਰਹੇ ਆ। ਪੰਜਾਬ ਦੇ ਵਿੱਚ ਬੇਰੁਜ਼ਗਾਰੀ ਇੰਨੀ ਕੁ ਵੱਧ ਚੁੱਕੀ ਆ, ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਵਿਦੇਸ਼ਾਂ ਵੱਲ ਭੱਜ ਰਿਹਾ ਆ। ਨਸ਼ਾਖੋਰੀ ਇੰਨੀ ਵੱਧ ਚੁੱਕੀ ਆ ਵੀ ਨਸ਼ਾਖੋਰੀ ਪੰਜਾਬ ਦੇ ਅੰਦਰ ਇੰਨੀ ਕੁ ਵਧੀ ਹੋਈ ਆ, ਸੈਂਕੜੇ ਨੌਜਵਾਨ ਜਿਹੜੇ ਆ ਉਹ ਮਰ ਰਹੇ ਆ।
ਸਾਰੇ ਹੀ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਔਰ ਵੈਬ ਚੈਨਲ ਤੇ ਜਿੰਨੇ ਹੀ ਮੇਰੇ ਸਤਿਕਾਰਯੋਗ ਮੇਰੇ ਪੱਤਰਕਾਰ ਭਰਾ, ਮੇਰੀਆਂ ਭੈਣਾਂ, ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ, ਸਤਿ ਸ਼੍ਰੀ ਅਕਾਲ, ਨਮਸਕਾਰ। ਔਰ ਅੱਜ ਦੀ ਜੋ ਪ੍ਰੈਸ ਕਾਨਫਰੰਸ ਜੋ ਕੀਤੀ ਜਾ ਰਹੀ ਆ, ਆਪ ਸਭ ਦੇ ਧਿਆਨ ਦੇ ਵਿੱਚ ਲਿਆਉਣਾ ਚਾਹੁੰਦਾ ਵਾਂ। ਦਾਸ ਜਸਪਾਲ ਮਸੀਹ, ਕੌਮੀ ਜਨਰਲ ਸਕੱਤਰ, ਨੈਸ਼ਨਲ ਲੋਕ ਸੇਵਾ ਪਾਰਟੀ, ਜੋ ਅੱਜ ਪ੍ਰੈਸ ਕਾਨਫਰੰਸ ਸਾਨੂੰ ਕਿਉਂ ਕਰਨੀ ਪੈ ਰਹੀ ਆ, ਉਹ ਆਪ ਸਭ ਦੇ ਨਾਲ ਅਸੀਂ ਜੋ ਕੁਝ ਗੱਲਾਂ ਸਾਂਝੀਆਂ ਕਰਨੀਆਂ ਅਸੀਂ ਜਾ ਰਹੇ ਆ। ਮੇਰੇ ਨਾਲ ਬੈਠੇ ਹੋਏ ਸਾਡੀ ਪਾਰਟੀ ਦੇ ਕੌਮੀ ਪ੍ਰਧਾਨ ਸੁਰਜੀਤ ਸਿੰਘ ਥਾਪਰ ਜੀ ਔਰ ਨਾਲ ਸਾਡੇ ਆਫਿਸ ਦੇ ਸੈਕਟਰੀ, ਹੋਰ ਵੀ ਸਾਡੇ ਅਹੁਦੇਦਾਰ ਸਾਹਿਬਾਨ ਜੋ ਬੈਠੇ ਆ। ਜਿੱਦਾਂ ਆਪ ਸਭਨਾਂ ਨੂੰ ਪਤਾ ਵਾ ਕਿ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਚੋਣਾਂ ਦਾ ਬਿਗਲ ਜਿਹੜਾ ਵਾ ਉਹ ਵੱਜ ਚੁੱਕਾ ਵਾ ਔਰ ਪਝੱਤਰ ਸਾਲ ਹੋ ਚੁੱਕੇ ਆ ਦੇਸ਼ ਆਜ਼ਾਦ ਹੋਏ ਨੂੰ। ਵੱਖ-ਵੱਖ ਪਾਰਟੀਆਂ ਨੇ ਆਪਣੇ ਜਿਹੜੇ ਉਮੀਦਵਾਰ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਾਰੇ ਆ। ਦੇਸ਼ ਦੇ ਕੁਝ ਹਿੱਸਿਆਂ ਦੇ ਵਿੱਚ ਜਿਵੇਂ ਚੋਣਾਂ ਹੋ ਚੁੱਕੀਆਂ ਵਾ ਔਰ ਕੁਝ ਜਿਹੜੇ ਆ ਕੁਝ ਭਾਗਾਂ ਦੇ ਵਿੱਚ ਬਾਕੀ ਆ, ਔਰ ਉਹਦੇ ਤਹਿਤ ਹੀ ਜਿਹੜਾ ਪੰਜਾਬ ਦੇ ਵਿੱਚ ਇਲੈਕਸ਼ਨ ਜਿਹੜਾ ਹੋਣ ਜਾ ਰਿਹਾ ਲੋਕ ਸਭਾ ਦਾ, ਉਹ ਇੱਕ ਜੂਨ ਨੂੰ ਹੋਣਾ ਵਾ। ਔਰ ਆਪ ਭਲੀ ਭਾਂਤੀ ਜਾਣਦੇ ਜੋ, ਔਰ ਖਾਸ ਕਰਕੇ ਜੋ ਨੈਸ਼ਨਲ ਲੋਕ ਸੇਵਾ ਪਾਰਟੀ ਕਿਉਂ ਸਾਨੂੰ ਬਣਾਉਣੀ ਪਈ, ਮੈਂ ਪਹਿਲਾਂ ਦੱਸਿਆ ਪਝੱਤਰ ਸਾਲ ਹੋ ਚੁੱਕੇ ਦੇਸ਼ ਆਜ਼ਾਦ ਹੋਏ ਨੂੰ, ਔਰ ਖਾਸ ਕਰਕੇ ਦੇਸ਼ ਦਾ ਘੱਟ ਗਿਣਤੀਆਂ ਮਸੀਹ ਭਾਈਚਾਰਾ, ਦਲਿਤ ਭਾਈਚਾਰਾ, ਪਛੜਿਆ ਸਮਾਜ, ਇਹ ਬਹੁਤ ਜਿਹੜਾ ਹਰ ਪੱਖੋਂ ਜਿਹੜਾ ਵਾ ਇਹ ਜਿਹੜਾ ਵਾ ਬਹੁਤ ਪਿੱਛੇ ਪੈ ਚੁੱਕਾ ਵਾ ਤੇ ਜਿਹੜਾ ਪਛੜਿਆ ਪਿਆ ਵਾ, ਔਰ ਪਝੱਤਰ ਸਾਲ ਹੋ ਗਏ ਆ ਇਹ ਭਾਈਚਾਰਾ ਬਹੁਤ ਜ਼ਿਆਦਾ ਪਛੜ ਚੁੱਕਿਆ ਵਾ। ਇਸ ਕਰਕੇ ਬੀਤੇ ਸਮੇਂ ਜਿਹੜਾ ਸੋਲਾਂ ਮਾਰਚ ਨੂੰ ਚੰਡੀਗੜ੍ਹ ਦੀ ਧਰਤੀ ਦੇ ਵਿੱਚ ਇੱਕ ਇਕੱਠ ਕਰਕੇ ਸਰਵ ਸਮਾਜ ਦਾ, ਜਿਹਦੇ ਵਿੱਚ ਮਸੀਹ ਭਾਈਚਾਰਾ, ਦਲਿਤ ਭਾਈਚਾਰਾ, ਬੈਕਵਰਡ ਭਾਈਚਾਰਾ, ਉਹਦੇ ਵਿੱਚ ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ ਜਾਂ ਮੁਸਲਿਮ ਭਾਈਚਾਰਾ, ਹਰ ਵਰਗ ਦੇ ਸਾਡੇ ਭਾਈਚਾਰੇ ਦੇ ਲੋਕਾਂ ਨੇ, ਬੁੱਧੀਜੀਵਾਂ ਨੇ ਇਕੱਠੇ ਹੋ ਕੇ ਇਹ ਪ੍ਰਣ ਕੀਤਾ ਵਾ ਕਿ ਪੰਜਾਬ ਦੇ ਵਿੱਚ ਔਰ ਦੇਸ਼ ਦੇ ਵਿੱਚ ਇੱਕ ਰਾਜਨੀਤਿਕ ਦਲ ਦਾ ਜਿਹੜਾ ਵਾ ਉਹ ਗਠਨ ਕੀਤਾ ਜਾਵੇ।
ਉਹ ਸਮਾਜ ਦੀਆਂ ਮੁਸ਼ਕਲਾਂ ਦਾ ਹੱਲ ਕਰਨ ਦੇ ਲਈ ਇਸ ਪਾਰਟੀ ਨੂੰ ਬਣਾਇਆ ਗਿਆ ਆ। ਔਰ ਜਿਹੜੇ ਮਸਲੇ ਸਮਾਜ ਦੇ ਵਿੱਚ ਆਏ ਦਿਨ ਅਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ, ਜਿਹੜਾ ਗਰੀਬ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਆ ਔਰ ਜਿਹੜਾ ਸਮਾਜ ਨੂੰ ਅਸੀਂ ਬਣਾਉਣਾ ਚਾਹੁੰਦੇ ਹਾਂ, ਲੇਕਿਨ ਉਹ ਸਮਾਜ ਦੇ ਵਿੱਚ ਬਹੁਤ ਤਰ੍ਹਾਂ ਦੀ ਜਿਹੜੀ ਨਫ਼ਰਤ ਤੇ ਫੁੱਟ ਦਿਖਾਈ ਦੇ ਰਹੀ ਆ। ਲੇਕਿਨ ਹਰ ਵਰਗ ਸਮਾਜ ਦੇ ਵਿੱਚ ਵੱਖ-ਵੱਖ ਵਰਗ ਦੇ ਲੋਕ ਰਹਿੰਦੇ ਨੇ, ਵੱਖ-ਵੱਖ ਜਾਤੀਆਂ ਦੇ, ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਨੇ ਔਰ ਫਿਰ ਜਾ ਕੇ ਸਮਾਜ ਬਣਦਾ ਆ। ਲੇਕਿਨ ਅੱਜ ਸਮਾਜ ਸੇਵੀ ਲੋਕਾਂ ਦੁਆਰਾ ਜਿਹੜੀ ਨੈਸ਼ਨਲ ਲੋਕ ਸੇਵਾ ਪਾਰਟੀ ਦਾ ਗਠਨ ਕੀਤਾ ਗਿਆ ਪਿਛਲੇ ਸਮੇਂ, ਔਰ ਇਸ ਪਾਰਟੀ ਦੇ ਵਿੱਚ ਸਮਾਜ ਸੇਵਾ ਕਰਨ ਵਾਲੇ ਲੋਕ ਹੀ ਕੰਮ ਕਰ ਰਹੇ ਆ। ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਧਾਰਮਿਕ ਲੀਡਰ, ਸਮਾਜਿਕ ਲੀਡਰ ਤੇ ਰਾਜਨੀਤਿਕ ਲੀਡਰ ਇਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ ਔਰ ਉਹਨਾਂ ਨੇ ਪਿਛਲੇ ਸਮੇਂ ਆਪਣੇ ਆਪਣੇ ਵਿਚਾਰ ਵੀ ਰੱਖੇ, ਸਮਾਜ ਨੂੰ ਕਿਸ ਤਰ੍ਹਾਂ ਚੰਗੀ ਸੇਧ ਦਿੱਤੀ ਜਾ ਸਕੇ। ਪੰਜਾਬ ਦੀ ਗੱਲ ਕਰੀਏ, ਕਿਉਂਕਿ ਅਸੀਂ ਪੰਜਾਬ ਦੇ ਵਿੱਚ ਇਹ ਜਿਹੜੀ ਪਾਰਟੀ ਪਹਿਲਾਂ ਇਲੈਕਸ਼ਨ ਲੜਨ ਜਾ ਰਹੀ ਹੈ ਲੋਕ ਸਭਾ ਦੀ, ਪੰਜਾਬ ਦੇ ਵਿੱਚ ਬੇਰੁਜ਼ਗਾਰੀ ਇੰਨੀ ਕੁ ਵੱਧ ਚੁੱਕੀ ਆ, ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਵਿਦੇਸ਼ਾਂ ਵੱਲ ਭੱਜ ਰਿਹਾ ਆ। ਪੰਜਾਬ ਦੇ ਵਿੱਚ ਭ੍ਰਸ਼ਟਾਚਾਰ ਇੰਨਾ ਕੁ ਆ ਵੀ ਅੱਜ ਗਰੀਬ ਨੂੰ ਆਪਣਾ ਕੰਮ ਕਰਾਉਣ ਦੇ ਲਈ ਵੀ ਸਰਕਾਰੀ ਅਦਾਰਿਆਂ ਦੇ ਵਿੱਚ ਰਿਸ਼ਵਤ ਦੇਣੀ ਪੈ ਰਹੀ ਆ, ਨਹੀਂ ਤਾਂ ਉਹਨਾਂ ਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ। ਨਸ਼ਾਖੋਰੀ ਇੰਨੀ ਵੱਧ ਚੁੱਕੀ ਆ ਵੀ ਨਸ਼ਾਖੋਰੀ ਪੰਜਾਬ ਦੇ ਅੰਦਰ ਇੰਨੀ ਕੁ ਵਧੀ ਹੋਈ ਆ, ਸੈਂਕੜੇ ਨੌਜਵਾਨ ਜਿਹੜੇ ਆ ਉਹ ਮਰ ਰਹੇ ਆ ਆਏ ਦਿਨ, ਹਰ ਦਿਨ। ਇਸੇ ਕਰਕੇ ਅਸੀਂ ਅੱਜ ਆਪਣੀ ਨੈਸ਼ਨਲ ਲੋਕ ਸੇਵਾ ਪਾਰਟੀ ਵੱਲੋਂ ਸਾਡੇ ਕੁਝ ਕੈਂਡੀਡੇਟ ਜਿਹੜੇ ਅਸੀਂ ਐਲਾਨਣ ਜਾ ਰਹੇ ਹਾਂ, ਬਾਕੀ ਅਸੀਂ ਸੂਚੀ ਤੁਹਾਡੇ ਅੱਗੇ ਜਲਦੀ। ਔਰ ਜਿਸ ਤਰ੍ਹਾਂ ਪਾਰਟੀ ਦੇ ਕੁਝ ਅਹੁਦੇਦਾਰ ਸਾਡੇ ਵਿੱਚ, ਅੱਜ ਵੀ ਸਾਡੀ ਸ਼ਾਮ ਦੀ ਵੀ ਮੀਟਿੰਗ ਆ ਔਰ ਅਸੀਂ ਡਿਸਾਈਡ ਕਰ ਰਹੇ ਹਾਂ ਵੀ ਵੀ ਜਿੱਥੋਂ ਵੱਡੀ ਗਿਣਤੀ ਦੇ ਵਿੱਚ ਸਾਡਾ ਮਸੀਹ ਭਾਈਚਾਰਾ, ਐਸਸੀ ਭਾਈਚਾਰਾ ਰਹਿ ਰਿਹਾ, ਔਰ ਜਲਦੀ ਤੇਰਾਂ ਦੇ ਤੇਰਾਂ ਕੈਂਡੀਡੇਟਾਂ ਦੀ ਸੂਚੀ ਜਾਰੀ ਕਰ ਦਿੱਤੀ ਜਾਏਗੀ। ਔਰ ਅੱਜ ਕੋਰ ਕਮੇਟੀ ਨੇ ਫੈਸਲਾ ਕੀਤਾ ਸੀ ਵੀ ਮੈਂ ਗੁਰਦਾਸਪੁਰ ਤੋਂ ਇਲੈਕਸ਼ਨ ਲੜਾਂ ਔਰ ਉਸ ਦੇ ਨਾਲ ਨਾਲ ਸਾਡੇ ਪ੍ਰਧਾਨ, ਸਾਡੇ ਜਨਰਲ ਸਕੱਤਰ ਜਸਪਾਲ ਮਸੀਹ ਜੀ, ਜੋ ਕਾਫੀ ਲੰਬੇ ਸਮੇਂ ਤੋਂ ਸਮਾਜ ਦੀ ਸੇਵਾ ਕਰਦੇ ਆ ਰਹੇ ਆ, ਇਹ ਅੰਮ੍ਰਿਤਸਰ ਤੋਂ ਇਹ ਇਲੈਕਸ਼ਨ ਲੜਨਗੇ ਔਰ ਸਾਨੂੰ ਉਮੀਦ ਆ ਕਿ ਉਹ ਅੰਮ੍ਰਿਤਸਰ ਤੋਂ ਆਪਣੀ ਸੀਟ ਨੂੰ ਕੱਢਣਗੇ, ਕਿਉਂਕਿ ਉਹਨਾਂ ਨੇ ਲੰਬੇ ਸਮੇਂ ਤੋਂ ਅੰਮ੍ਰਿਤਸਰ ਦੇ ਵਿੱਚ ਆਪਣੀ ਸੇਵਾ ਨੂੰ ਨਿਭਾਇਆ, ਇਮਾਨਦਾਰੀ ਦੇ ਨਾਲ ਹਰ ਵਰਗ ਦੀ ਲੜਾਈ ਲੜੀ ਉਹਨਾਂ ਨੇ। ਔਰ ਸਾਡੇ ਵਿੱਚ ਹੋਰ ਵੀ ਅਹੁਦੇਦਾਰ ਬੈਠੇ ਨੇ, ਸ਼ਾਮ ਦੀ ਮੀਟਿੰਗ ਤੋਂ ਬਾਅਦ ਵੀ ਅਸੀਂ ਕੁਝ ਹੋਰ ਵੀ ਜਿਹੜੇ ਕੈਂਡੀਡੇਟ ਆ ਉਹਨਾਂ ਦੀ ਵੀ ਸੂਚੀ ਜਾਰੀ ਕਰ ਦਿਆਂਗਾ। ਔਰ ਮੈਂ ਇਹੀ ਗੱਲ ਕਹਿਣਾ ਚਾਹੁੰਦਾ, ਅੱਜ ਅਸੀਂ ਨੈਸ਼ਨਲ ਲੋਕ ਸੇਵਾ ਪਾਰਟੀ ਵੱਲੋਂ ਜਿਹੜੇ ਲੋਕ ਸਭਾ ਦੇ ਗੁਰਦਾਸਪੁਰ ਅਤੇ ਅੰਮ੍ਰਿਤਸਰ ਦੇ ਹੀ ਕੈਂਡੀਡੇਟ ਉਤਾਰ ਰਹੇ ਹਾਂ ਔਰ ਜਲਦੀ ਜਿਹੜੇ ਬਾਕੀ ਸੂਚੀ ਆ ਉਹ ਜਲਦੀ ਹੀ ਤੁਹਾਡੇ ਅੱਗੇ ਜਾਰੀ ਕੀਤੀ ਜਾਏਗੀ।